ਕਿ ਜਿੱਦਾਂ ਦੋ ਹਜ਼ਾਰ ਚੌਵੀ ਚ ਅੰਮ੍ਰਿਤਪਾਲ ਨੂੰ ਲੋਕ ਸਭਾ ਦੀ ਇਲੈਕਸ਼ਨ ਵੇਲੇ ਲੋਕ ਆਪ ਮੁਹਾਰੇ ਅੱਗੇ ਆ ਕੇ ਪਿਆਰ ਦੇ ਰਹੇ ਸੀ, ਹੁਣ ਵੀ ਉਸੇ ਤਰ੍ਹਾਂ ਹੀ ਆ। ਲੇਕਿਨ ਪਰ ਸਰਕਾਰ ਤੇ ਹੋਰ ਤਰ੍ਹਾਂ ਜਿਹੜੀਆਂ ਬਹੁਤ ਲੋਕਾਂ 'ਚ ਸਰਕਾਰ ਜਿਹੜਾ ਖੌਫ ਪੈਦਾ ਕਰ ਰਹੀ ਆ, ਡਰ ਸਹਿਮ ਦਾ ਮਾਹੌਲ, ਲੋਕਾਂ ਨੂੰ ਪਰਚੇ ਪਾਏ ਜਾ ਰਹੇ ਆ ਕਿ ਤੁਸੀਂ ਜੇ ਇਹ ਸਾਡੇ ਉਮੀਦਵਾਰ ਦੀ ਮਦਦ ਕਰੋਗੇ ਤੇ ਅਸੀਂ ਤੁਹਾਨੂੰ ਇਹ ਪਰਚੇ ਪਾਵਾਂਗੇ ਜਾਂ ਉਹ ਕਰਾਂਗੇ। ਇਸ ਕਰਕੇ ਡਰਾ ਕੇ ਪਿੱਛੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਇਹ ਆ ਕਿ ਅੱਜ ਪੰਜਾਬ 'ਚ ਕੋਈ ਵੀ ਸੇਫ ਨਹੀਂ ਗਾ। ਨਸ਼ਿਆਂ ਦਾ ਖੁੱਲ੍ਹੇਆਮ ਬੋਲਬਾਲਾ, ਕੋਈ ਰੋਕ ਟੋਕ ਨਹੀਂ, ਭ੍ਰਿਸ਼ਟਾਚਾਰ ਆਮ ਆ। ਆ ਪਿੱਛੇ ਦੇ ਡੀਆਈਜੀ ਭੁੱਲਰ ਫੜਿਆ ਗਿਆ, ਉਹ ਕੋ ਪਤਾ ਨਹੀਂ ਇਹ ਇਹਨਾਂ ਅਣਗਿਣਤ ਪੈਸਾ ਫੜਿਆ ਗਿਆ ਕਿ ਜਿਹਨੂੰ ਏਜੰਸੀਆਂ ਗਿਣਦਿਆਂ ਗਿਣਦਿਆਂ ਵੀ ਥੱਕ ਗਈਆਂ। ਬੜੀ ਸ਼ਰਮ ਵਾਲੀ ਗੱਲ ਹੈ।
ਹੈ ਤਾਂ ਤੁਹਾਡੇ ਕੋਆਰਡੀਨੇਟਰ ਤੇ ਵੀ ਹਮਲਾ ਹੋਇਆ ਸੀ, ਤਾਂ ਕਿਵੇਂ ਦੇਖਦੇ ਹੋ ਜਿਹੜਾ ਪੈਟਰੋਲ ਪੰਪ ਨਾਲ ਕਹਿੰਦੇ ਹਮਲਾ ਕੀਤਾ ਗਿਆ ਗੱਡੀ ਦੇ ਵਿੱਚ, ਕਿਵੇਂ ਦੇਖਦੇ ਹੋ ਜੀ ਇਹੀ ਘਟਨਾ ਨੂੰ?
ਬਹੁਤ ਸੀਨੀਅਰ ਲੀਡਰ ਆ ਸਿਸੋਦੀਆ ਸਾਹਿਬ, ਉਹ ਉਹ ਕਹਿ ਕੇ ਗਏ ਆ ਕਿ ਅਸੀਂ ਸ਼ਾਮ ਦਾਮ ਦੰਡ ਭੇਦ ਦੀ ਸਭ ਕੋ ਵਰਤੋਂ ਕਰਾਂਗੇ। ਪੰਜਾਬ ਦੇ ਲੋਕ ਹੁਣ ਸਮਝ ਚੁੱਕੇ ਇਹਨਾਂ ਦੀਆਂ ਚਾਲਾਂ ਨੂੰ। ਹੁਣ ਇਹਨਾਂ ਨੂੰ ਇਹੋ ਜਿਹੇ ਜਿਹੜੇ ਹਾਲਾਤ ਪੈਦਾ ਕਰ ਰਹੇ ਆ, ਉਹਨਾਂ ਦਾ ਆ ਗਿਆਰਾਂ ਤਰੀਕ ਨੂੰ ਆਪ ਉਹ ਆਪਣੀ ਵੋਟ ਪਾ ਕੇ ਆਪਣਾ ਜਿਹੜਾ ਕਿ ਇਹ ਇਹਨਾਂ ਨੂੰ ਦੱਸ ਦੇਣਗੇ।
ਚੋਣ ਨੂੰ ਲੈ ਕੇ ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਹੈ, ਜਿੱਥੇ ਵੱਖ-ਵੱਖ ਪਾਰਟੀਆਂ ਆਪੋ ਆਪਣੀ ਜਿੱਤ ਦਾ ਦਾਅਵਾ ਕਰ ਰਹੀਆਂ ਨੇ। ਤਾਂ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਸਾਂਝੇ ਉਮੀਦਵਾਰ ਜੋ ਪੰਥਕ ਉਮੀਦਵਾਰ ਹੈ ਭਾਈ ਮਨਦੀਪ ਸਿੰਘ ਵੱਲੋਂ ਵੀ ਲਗਾਤਾਰ ਪਿੰਡਾਂ ਦੇ ਵਿੱਚ ਜਾ ਕੇ ਚੋਣ ਜਲਸੇ ਕੀਤੇ ਗਏ, ਟਰੈਕਟਰ ਮਾਰਚ ਕੀਤੇ ਗਏ, ਮੋਟਰਸਾਈਕਲ ਮਾਰਚ ਕੀਤੇ ਗਏ। ਤਾਂ ਅੱਜ ਛੇ ਵਜੇ ਤੋਂ ਬਾਅਦ ਜਿਹੜਾ ਚੋਣ ਪ੍ਰਚਾਰ ਖਤਮ ਹੋ ਜਾਏਗਾ। ਤਾਂ ਸਾਡੇ ਨਾਲ ਬਾਪੂ ਤਰਸੇਮ ਸਿੰਘ ਜੀ ਨੇ, ਐਮਪੀ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ, ਗੱਲਬਾਤ ਕਰਦੇ ਹਾਂ, ਲਗਾਤਾਰ ਚੋਣ ਮੁਹਿੰਮ ਦੇ ਵਿੱਚ ਜੁੜੇ ਹੋਏ ਨੇ। ਹਾਂਜੀ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਾਪੂ ਜੀ, ਕਿਵੇਂ ਦੇਖਦੇ ਹੋ, ਲਗਾਤਾਰ ਤੁਸੀਂ ਨਾਲ ਹੋ, ਪਿੰਡਾਂ ਵਿੱਚ ਜਾ ਰਹੇ ਹੋ, ਕਿੱਦਾਂ ਦਾ ਹੁੰਗਾਰਾ ਜਿਹੜਾ ਮਿਲ ਰਿਹਾ ਜੀ?
ਇਹ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਸਾਡੇ ਉਮੀਦਵਾਰ ਨੂੰ ਬਹੁਤ ਪਿਆਰ ਸਤਿਕਾਰ ਮਿਲ ਰਿਹਾ ਕਿ ਜਿੱਦਾਂ ਦੋ ਹਜ਼ਾਰ ਚੌਵੀ ਚ ਅੰਮ੍ਰਿਤਪਾਲ ਨੂੰ ਲੋਕ ਸਭਾ ਦੀ ਇਲੈਕਸ਼ਨ ਵੇਲੇ ਲੋਕ ਆਪ ਮੁਹਾਰੇ ਅੱਗੇ ਆ ਕੇ ਪਿਆਰ ਦੇ ਰਹੇ ਸੀ, ਹੁਣ ਵੀ ਉਸੇ ਤਰ੍ਹਾਂ ਹੀ ਆ। ਲੇਕਿਨ ਪਰ ਸਰਕਾਰ ਤੇ ਹੋਰ ਤਰ੍ਹਾਂ ਜਿਹੜੀਆਂ ਬਹੁਤ ਲੋਕਾਂ 'ਚ ਸਰਕਾਰ ਜਿਹੜਾ ਖੌਫ ਪੈਦਾ ਕਰ ਰਹੀ ਆ, ਡਰ ਸਹਿਮ ਦਾ ਮਾਹੌਲ, ਲੋਕਾਂ ਨੂੰ ਪਰਚੇ ਪਾਏ ਜਾ ਰਹੇ ਆ। ਉਦੋਂ ਦੇ ਪਤਾ ਨਹੀਂ ਕਿੰਨੇ ਲੋਕਾਂ ਤੇ ਪਰਚੇ ਪਾ ਕੇ ਕਿੰਨੇ ਲੋਕਾਂ ਨੂੰ ਅੰਦਰ ਕਰ ਦਿੱਤਾ, ਕਈਆਂ ਨੂੰ ਘਰੋਂ ਭਜਾਇਆ ਹੋਇਆ ਕਿ ਤੁਸੀਂ ਜੇ ਇਹ ਸਾਡੇ ਉਮੀਦਵਾਰ ਦੀ ਮਦਦ ਕਰੋਗੇ ਤੇ ਅਸੀਂ ਤੁਹਾਨੂੰ ਇਹ ਪਰਚੇ ਪਾਵਾਂਗੇ ਜਾਂ ਉਹ ਕਰਾਂਗੇ। ਇਸ ਕਰਕੇ ਡਰਾ ਕੇ ਪਿੱਛੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਲੋਕ ਫਿਰ ਵੀ ਚੜ੍ਹਦੀ ਕਲਾ 'ਚ, ਬੜਾ ਉਤਸ਼ਾਹ ਵਾ ਲੋਕਾਂ 'ਚ, ਮੇਲੇ ਵਰਗਾ ਮਾਹੌਲ ਬਣਿਆ ਪਿਆ। ਲੋਕ ਕਹਿੰਦੇ ਕਿ ਕਦੋਂ ਗਿਆਰਾਂ ਤਰੀਕ ਆਵੇ ਤੇ ਅਸੀਂ ਆਪਣਾ ਜਿਹੜਾ ਫਰਜ਼ ਅਦਾ ਕਰ ਸਕੀਏ।
ਤੇ ਬਾਪੂ ਜੀ, ਪਰਚਿਆਂ ਦੀ ਗੱਲ ਕਰ ਰਹੇ ਹੋ, ਐਸਐਸਪੀ ਰਵਜੋਤ ਗਰੇਵਾਲ ਨੂੰ ਜਿਹੜਾ ਜਿੱਥੇ ਕਾਰਵਾਈ ਕੀਤੀ ਗਈ ਹੈ, ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿਹਾ ਗਿਆ ਕਿ ਸਾਡੇ ਜਿਹੜੇ ਬੰਦਿਆਂ ਤੇ ਵੀ ਪਰਚੇ ਪਾਏ ਗਏ ਸਨ, ਤਾਂ ਉਹਨਾਂ ਵੱਲੋਂ ਵੀ ਚੋਣ ਕਮਿਸ਼ਨ ਨੂੰ ਜਿਹੜੀ ਸ਼ਿਕਾਇਤ ਦਿੱਤੀ ਗਈ ਸੀ, ਤਾਂ ਐਸਐਸਪੀ ਤੇ ਰਜੋਤ ਗਰੇਵਾਲ ਤੇ ਜਿਹੜੀ ਗਾਜ ਡਿੱਗੀ ਹੈ, ਸੋ ਕਿਵੇਂ ਦੇਖਦੇ ਹੋ ਤੁਸੀਂ?
ਮੈਂ ਸੋਚਦਾ ਕਿ ਪ੍ਰਸ਼ਾਸਨ ਨੂੰ ਵੀ ਆਪਣਾ ਰੋਲ ਜਿਹੜਾ ਨਿਰਪੱਖ ਹੋ ਕੇ ਨਿਭਾਉਣਾ ਚਾਹੀਦਾ, ਨਾ ਕਿ ਕਿਸੇ ਧਿਰ ਦੀ ਉਹਨਾਂ ਨੂੰ ਇਹ ਮਦਦ ਕਰਨੀ ਚਾਹੀਦੀ ਆ। ਤੇ ਮੇਰਾ ਖਿਆਲ ਹੈ ਕਿ ਚੋਣ ਕਮਿਸ਼ਨ ਨੇ ਜੋ ਉਹਨਾਂ ਤੇ ਐਕਸ਼ਨ ਲਿਆ, ਬਹੁਤ ਵਧੀਆ ਗੱਲ ਆ। ਤੇ ਅਸੀਂ ਚੋਣ ਕਮਿਸ਼ਨ ਨੂੰ ਅਪੀਲ ਕਰਦੇ ਹਾਂ ਕਿ ਇਹ ਜਿਹੜੀਆਂ ਚੋਣਾਂ ਨੂੰ ਨਿਰਪੱਖ ਔਰ ਯਕੀਨੀ ਹੋ ਸਕੇ ਤੇ ਸਾਰੇ ਜਿਹੜੇ ਪੋਲਿੰਗ ਸਟੇਸ਼ਨ ਹੈ ਉਹਨਾਂ ਦੀ ਵੀਡੀਓਗ੍ਰਾਫੀ ਵੀ ਕੰਪਲਸਰੀ ਕੀਤੀ ਜਾਵੇ ਕਿ ਉੱਥੇ ਕਿਸ ਤਰ੍ਹਾਂ ਦੀ ਗੁੰਡਾਗਰਦੀ ਜਾਂ ਕੋਈ ਇਹੋ ਜਿਹੇ ਹਾਲਾਤ ਨਾ ਪੈਦਾ ਹੋਣ ਕਿ ਜਿਹਦੇ ਨਾਲ ਲੋਕਾਂ 'ਚ ਆਪਸੀ ਭਾਈਚਾਰਿਆਂ 'ਚ ਵੀ ਕੋਈ ਫਿੱਕ ਪਵੇ, ਪਿੰਡ ਦੇ ਲੋਕਾਂ 'ਚ ਵੀ, ਤੇ ਲੋਕ ਅਮਨ ਅਮਾਨ ਨਾਲ ਆਪਣੀ ਵੋਟ ਦਾ ਆਪਣੀ ਮਰਜ਼ੀ ਅਨੁਸਾਰ ਆਪਣੇ ਹੱਕ ਦਾ ਇਸਤੇਮਾਲ ਕਰ ਸਕਣ।
ਬਾਪੂ, ਇਹ ਪਿੰਡਾਂ ਵਿੱਚ ਜਾਂਦੇ ਹੋ ਤਾਂ ਲੋਕਾਂ ਦੇ ਲੋਕ ਮਸਲੇ ਕੀ ਰੱਖਦੇ ਨੇ ਜ਼ਿਆਦਾਤਰ ਲੱਗ, ਕਿਉਂਕਿ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਲਹਿਰ ਛੇੜੀ ਗਈ ਸੀ ਤਾਂ ਜਿਹੜਾ ਉਸ ਵੇਲੇ ਨਸ਼ੇ ਦਾ ਇੱਕ ਕਿਹਾ ਜਾਂਦਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਨਸ਼ਾ ਹੈ ਲੋਕ ਨੌਜਵਾਨਾਂ ਦੇ ਕੁਰਾਹੇ ਪਏ, ਉਹਨਾਂ ਨੂੰ ਸਿੱਧੇ ਰਾਹ ਪਾ ਰਹੇ ਨੇ, ਤਾਂ ਹੁਣ ਜਦੋਂ ਲੋਕਾਂ ਵਿੱਚ ਜਾਂਦੇ ਹੋ ਤਾਂ ਤੁਸੀਂ ਕੀ ਲੋਕਾਂ ਦੇ ਮੁੱਦੇ ਕੀ ਨੇ, ਮੁੱਖ ਮੁੱਦੇ ਤੁਹਾਨੂੰ ਕੀ ਲੋਕ ਦੱਸਦੇ ਨੇ?
ਮੁੱਖ ਮੁੱਦਾ ਜੀ ਸਭ ਤੋਂ ਵੱਡਾ ਤੇ ਹਰੇਕ ਨੂੰ, ਕੋਈ ਵੀ ਆ ਇਨਸਾਨ ਆ, ਉਹ ਆਪਣੀ ਔਲਾਦ ਪ੍ਰਤੀ ਫਿਕਰਮੰਦ ਹੁੰਦਾ। ਜਦੋਂ ਨੌਜਵਾਨੀ ਨਸ਼ਿਆਂ 'ਚ ਫਸ ਰਹੀ ਆ, ਪਹਿਲਾਂ ਫਸਾਈ ਜਾ ਰਹੀ ਆ ਧੱਕੇ ਨਾਲ, ਤੇ ਸਾਡੀਆਂ ਸਰਕਾਰਾਂ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਅੱਜ ਚੱਲ ਰਹੀ ਆ, ਜਿਹੜੀ ਅੱਜ ਬੜੀ ਧੱਕੇਸ਼ਾਹੀ ਤੇ ਉਤਰੀ ਹੋਈ ਆ, ਇਹ ਇਹਨਾਂ ਵੀ ਵਾਅਦਾ ਕੀਤਾ ਕਿ ਪੰਜਾਬ 'ਚੋਂ ਅਸੀਂ ਨਸ਼ਾ ਖਤਮ ਕਰਾਂਗੇ, ਪੰਜਾਬ ਪੰਜਾਬ 'ਚੋਂ ਭ੍ਰਿਸ਼ਟਾਚਾਰੀ ਖਤਮ ਕਰਾਂਗੇ, ਪੰਜਾਬ 'ਚੋਂ ਅਸੀਂ ਇਹ ਜਿਹੜਾ ਕਿ ਹਾਲਾਤ ਜਿਹੜੇ ਲਾਅ ਐਂਡ ਆਰਡਰ ਨੂੰ ਵਧੀਆ ਬਣਾਵਾਂਗੇ। ਪਰ ਅੱਜ ਦੀ ਅੱਜ ਦੀ ਸਥਿਤੀ ਇਹ ਹੈ ਕਿ ਅੱਜ ਪੰਜਾਬ 'ਚ ਕੋਈ ਵੀ ਸੇਫ ਨਹੀਂ ਗਾ। ਨਸ਼ਿਆਂ ਦਾ ਖੁੱਲ੍ਹੇਆਮ ਬੋਲਬਾਲਾ, ਕੋਈ ਰੋਕ ਟੋਕ ਨਹੀਂ, ਭ੍ਰਿਸ਼ਟਾਚਾਰ ਆਮ ਆ। ਬੜੇ ਬੜੇ ਛੋਟੇ ਪੱਧਰ ਤੋਂ ਲੈ ਕੇ ਉੱਪਰਲੇ ਪੱਧਰ ਤੱਕ, ਸਰਕਾਰਾਂ ਦੇ ਲੈਵਲ ਤੱਕ ਭ੍ਰਿਸ਼ਟਾਚਾਰ 'ਚ ਲਿਪਤ ਆ ਸਰਕਾਰਾਂ। ਆ ਪਿੱਛੇ ਦੇ ਡੀਆਈਜੀ ਭੁੱਲਰ ਫੜਿਆ ਗਿਆ, ਉਹ ਕੋ ਪਤਾ ਨਹੀਂ ਇਹ ਇਹਨਾਂ ਅਣਗਿਣਤ ਪੈਸਾ ਫੜਿਆ ਗਿਆ ਕਿ ਜਿਹਨੂੰ ਏਜੰਸੀਆਂ ਗਿਣਦਿਆਂ ਗਿਣਦਿਆਂ ਵੀ ਥੱਕ ਗਈਆਂ। ਬੜੀ ਸ਼ਰਮ ਵਾਲੀ ਗੱਲ ਹੈ ਕਿ ਉਹੋ ਹੀ ਡੀ ਡੀਆਈਜੀ ਪਹਿਲਾਂ ਦੂਜੀਆਂ ਸਰਕਾਰਾਂ 'ਚ ਵੀ ਮੋਹਰੀ ਰਹੇ ਆ ਤੇ ਕਿਸੇ ਸਰਕਾਰ ਨੇ ਵੀ ਉਹ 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 ਉਧਰ ਨੂੰ ਵੇਖਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਮੇਰੇ ਖਿਆਲ ਹੈ ਕਿ ਸਰਕਾਰਾਂ ਦੀ ਮਿਲੀ ਭੁਗਤ ਨਹੀਂ ਹੈ। ਭ੍ਰਿਸ਼ਟਾਚਾਰ ਵੀ ਆ, ਨਸ਼ਾ ਵੀ ਆ, ਜਿਹੜਾ ਜੋ ਹੋਰ ਹੋਰ ਕਤਰੋ ਗਲਤ ਹੋ ਰਹੀ ਆ, ਜੋ ਗੁੰਡਾਗਰਦੀ ਹੋ ਰਹੀ ਆ, ਜੋ ਫਿਰੌਤੀਆਂ ਦਾ ਲੈਣ ਦੇਣ ਹੋ ਰਿਹਾ, ਮੇਰਾ ਖਿਆਲ ਹੈ ਕਿ ਇਹ ਸਰਕਾਰਾਂ ਦੀ, ਸਾਡੀ ਅਫਸਰਸ਼ਾਹੀ ਦੀ ਸਹਿਮਤੀ ਤੋਂ ਬਿਨਾਂ ਇਹ ਏਡਾ ਵੱਡੇ ਪੱਧਰ ਤੇ ਨਹੀਂ ਚੱਲ ਸਕਦਾ।
ਬਾਪੂ, ਲਾਸਟ ਸਵਾਲ ਹੈ, ਤੁਸੀਂ ਗੁੰਡਾਗਰਦੀ ਦੀ ਗੱਲ ਕੀਤੀ ਹੈ ਤਾਂ ਤੁਹਾਡੇ ਕੋਆਰਡੀਨੇਟਰ ਤੇ ਵੀ ਹਮਲਾ ਹੋਇਆ ਸੀ, ਤਾਂ ਕਿਵੇਂ ਦੇਖਦੇ ਹੋ ਜਿਹੜਾ ਪੈਟਰੋਲ ਪੰਪ ਨਾਲ ਕਹਿੰਦੇ ਹਮਲਾ ਕੀਤਾ ਗਿਆ ਗੱਡੀ ਦੇ ਵਿੱਚ, ਕਿਵੇਂ ਦੇਖਦੇ ਹੋ ਜੀ ਇਹੀ ਘਟਨਾ ਨੂੰ?
ਮੇਰੇ ਖਿਆਲ ਹੈ ਕਿ ਇਹ ਜਿਹੜੀਆਂ ਇਹਨਾਂ ਦੇ ਜੋ ਆਮ ਆਦਮੀ ਪਾਰਟੀ ਦੇ ਇੱਕ ਬਹੁਤ ਸੀਨੀਅਰ ਲੀਡਰ ਆ ਸਿਸੋਦੀਆ ਸਾਹਿਬ, ਉਹ ਉਹ ਕਹਿ ਕੇ ਗਏ ਆ ਕਿ ਅਸੀਂ ਸ਼ਾਮ ਦਾਮ ਦੰਡ ਭੇਦ ਦੀ ਸਭ ਕੋ ਵਰਤੋਂ ਕਰਾਂਗੇ, ਤੇ ਮੇਰਾ ਖਿਆਲ ਉਸੇ ਇਸ ਸਾਜ਼ਿਸ਼ ਦੇ ਤਹਿਤ ਲੋਕਾਂ 'ਚ ਡਰ ਖੌਫ ਪੈਦਾ ਕਰਕੇ ਲੋਕਾਂ ਕੋਲ ਧੱਕੇ ਨਾਲ ਵੋਟਾਂ ਲੈਣ ਵਾਸਤੇ, ਇਹੋ ਜਿਹੇ ਜਿਹੜੇ ਕਿ ਨੌਜਵਾਨੀ ਨੂੰ ਪਿੱਛੇ ਹਟਾਉਣ ਵਾਸਤੇ ਇਹ ਇਹੋ ਜਿਹੇ ਹਮਲੇ ਕਰਕੇ ਲੋਕਾਂ ਨੂੰ ਜਾਂ ਜਾਨੋਂ ਮਾਰਨ ਦੀਆਂ, ਉਹਨਾਂ ਦਾ ਇਰਾਦਾ ਹੈ ਕਿ ਇੱਕ ਅੱਧੇ ਬੰਦੇ ਮਾਰ ਕੇ ਲੋਕਾਂ 'ਚ ਖੌਫ ਪੈਦਾ ਹੋ ਜਾਊ, ਪਰਚੇ ਪਾ ਕੇ ਖੌਫ ਪੈਦਾ ਹੋ ਜਾਊਗਾ ਤੇ ਅਸੀਂ ਸ਼ਾਇਦ ਜਿੱਤ ਜਾਂਗੇ। ਪਰ ਮੇਰਾ ਖਿਆਲ ਹੈ ਕਿ ਪੰਜਾਬ ਦੇ ਲੋਕ ਹੁਣ ਸਮਝ ਚੁੱਕੇ ਇਹਨਾਂ ਦੀਆਂ ਚਾਲਾਂ ਨੂੰ। ਹੁਣ ਇਹਨਾਂ ਨੂੰ ਇਹੋ ਜਿਹੇ ਜਿਹੜੇ ਹਾਲਾਤ ਪੈਦਾ ਕਰ ਰਹੇ ਆ, ਉਹਨਾਂ ਦਾ ਆ ਗਿਆਰਾਂ ਤਰੀਕ ਨੂੰ ਆਪ ਉਹ ਆਪਣੀ ਵੋਟ ਪਾ ਕੇ ਆਪਣਾ ਜਿਹੜਾ ਕਿ ਇਹ ਇਹਨਾਂ ਨੂੰ ਦੱਸ ਦੇਣਗੇ ਜੀ।
ਧੰਨਵਾਦ ਜੀ। ਸੋ ਇਹ ਸਨ ਸਾਡੇ ਨਾਲ ਬਾਪੂ ਤਰਸੇਮ ਸਿੰਘ ਜੀ, ਜਿਨ੍ਹਾਂ ਵੱਲੋਂ ਸਾਡੇ ਨਾਲ ਨਿਰਪੱਖਤਾ ਨਾਲ ਗੱਲ ਕੀਤੀ ਗਈ ਤੇ ਇਹਨਾਂ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਜਿਹੜੀ ਗਿਆਰਾਂ ਤਰੀਕ ਨੂੰ ਚੁਣਾਵ ਹੈ ਤੇ ਚੌਦਾਂ ਤਰੀਕ ਨੂੰ ਰਿਜ਼ਲਟ ਹੈ, ਉਹ ਭਾਈ ਮਨਦੀਪ ਸਿੰਘ ਖਾਲਸਾ ਦੇ ਹੱਕ ਵਿੱਚ ਆਏਗਾ ਤੇ ਵੱਡੀ ਲੀਡ ਨਾਲ ਭਾਈ ਮਨਦੀਪ ਸਿੰਘ ਖਾਲਸਾ ਤਰਨਤਾਰਨ ਤੋਂ ਜਿੱਤਣਗੇ। ਕੈਮਰਾਮੈਨ ਮੈਕ ਨਾਲ ਰਵੀ ਖਹਿਰਾ, punjabi lok channel, ਤਰਨਤਾਰਨ।